ਕਿੱਥੇ ਗੁਪਤ ਖਜ਼ਾਨਾ ਲੁਕਿਆ, ਕਦੋਂ ਕਿਸੇ ਨੂੰ ਸਾਰਾਂ, ਜਿਹੜੇ ਈਦ ਦਾ ਚੰਦ ਟਰੈਕਟਰ ਖੜੇ ਨੇ ਪਿੰਡ ਕਲਾਰਾਂ। ਮਿੱਤਰੋ, ਜਿਹੜੇ ਟਰੈਕਟਰ ਈਦ ਦਾ ਚੰਦ ਨੇ ਨਾ, ਈਦ ਦਾ ਚੰਦ ਹੁੰਦੇ ਕਿਹੜੇ ਨੇ? ਜਿਹੜੇ ਬਹੁਤ ਘੱਟ ਮਿਲਣ। ਸੋ ਉਹੀ ਟਰੈਕਟਰ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ। ਤਾਂ ਮੈਂ ਪਹਿਲਾਂ ਤਾਂ ਇੱਧਰ ਮਾਰੀ ਕੈਮਰਾ, 60 65 ਖੜਾ, ਤੁਹਾਨੂੰ ਇਹ ਵੀ ਬਹੁਤ ਘੱਟ ਮਿਲੂਗਾ। ਉਹ ਤੋਂ ਬਾਅਦ ਜਿਹੜਾ ਆਹ ਟਰੈਕਟਰ ਖੜਾ ਨਾ, ਇਹ ਤਾਂ ਤੁਸੀਂ ਜਮੇ ਨਹੀਂ ਵੇਖਿਆ ਹੋਣਾ, ਇਹ ਤਾਂ ਪੱਕਾ ਹੀ ਈਦ ਦਾ ਚੰਦ ਟਰੈਕਟਰ ਹੈ। ਇਹ ਉਦੇ ਤਾਂ ਇੱਕ ਦੋ ਸੱਜਣਾ ਦੇ ਭਾਵਾਂ ਦੀ ਦਰਸ਼ਨ ਹੋ ਗਏ ਹੁਣ, ਜਿੱਦੇ ਏਜੰਸੀ ਚੋਂ ਨਿਕਲਿਆ ਮੁੜ ਕੇ ਟਰੈਕਟਰ ਨਹੀਂ ਮਿਲਿਆ ਹੋਣਾ। ਧਰਮੇ ਕਿਹੜਾ ਗਾ? 5610। ਲੈ ਮਿੱਤਰੋ, ਇਹ ਟਰੈਕਟਰ ਹੁਣ ਕਿੱਥੇ ਹੁੰਦੇ ਨੇ ਮੈਂ ਤੁਹਾਨੂੰ ਦੱਸੂਗਾ ਨਹੀਂ, ਤੁਸੀਂ ਆਪ ਹੀ ਸਮਝ ਗਏ ਹੋਵੋਗੇ, ਕਿਉਂਕਿ ਨਾ ਪੰਜਾਬ ਦੇ ਵਿੱਚ ਇੱਕ ਐਸਾ ਸੱਜਣਾ ਹੈ ਜਿਹੜੇ ਐਂਟੀਕ ਚੀਜ਼ਾਂ ਲੱਭ ਕੇ ਲੈ ਕੇ ਆਉਂਦਾ, ਜਿਹੜੀ ਚੀਜ਼ਾਂ ਕਿਸੇ ਕੋਲੇ ਨਹੀਂ ਹੁੰਦੀਆਂ। ਉਹ ਕਿਹੜਾ ਹੈ, ਮਿਲਾ ਦਈਏ? ਆ ਜਾ ਕਰਾ ਰਿੰਕੂ, ਕੀ ਹਾਲ ਨੇ? ਆ ਮਿੱਤਰੋ ਰਿੰਕੂ ਇਹ ਲੱਭ ਕੇ ਲਿਆਉਂਦਾ ਟਰੈਕਟਰ।
ਹੋਰ ਠੀਕ ਹੈ।
ਭਾਈ ਮੈਨੂੰ ਇਹ ਦੱਸ ਪਹਿਲਾਂ ਤਾਂ, ਤੂੰ 5410 ਬੜੇ ਲਿਆਂਦੇ ਆ ਹਨਾ, ਤੂੰ ਪਿੱਛੇ ਜੇ 75 ਸਟੈਂਡਰਡ ਵੀ ਲਿਆਂਦਾ, ਤੂੰ ਹੁਣ ਆਹ ਕਿੱਥੋਂ ਲੈ ਕੇ ਆਂਦਾ 5610?
ਹੂੰ। ਹਾਂ, ਇਹ ਲੱਭ ਗਿਆ ਇਹ ਵੀ।
ਹਾਂ ਹੀ ਲੱਭ ਗਿਆ।
ਇਹ ਲੱਭ ਗਿਆ।
ਲੈ ਹੁਣ ਆਪਾਂ ਸ਼ੁਰੂਆਤ ਕਿਹੜੇ ਤੋਂ ਕਰੀਏ? ਆਪਾਂ ਡਿਟੇਲ ਦੱਸਾਂਗੇ ਕੱਲੇ ਕੱਲੇ ਦੀ, ਇਸੇ ਤੋਂ ਕਰ ਦਈਏ।
ਇਹ ਇਸੇ ਦੀ ਗੱਲ।
ਲੈ ਦੱਸ ਦੇ ਕਰਾ ਖੁੱਲ ਕੇ ਜੀ ਕੀ ਗੱਲਾਂ ਬਾਤਾਂ ਨੇ ਇਹਦੇ ਵਿੱਚ।
ਬਸ 2011 ਮਾਡਲ ਆ।
11 ਦਾ ਮਾਡਲ ਹੈ।
ਹਾਂ ਹਾਂ, 4000 ਘੰਟਾ ਚੱਲਿਆ ਹੋਇਆ ਟਰੈਕਟਰ, ਘੈਂਟ ਆ ਪੂਰਾ।
ਅੱਛਾ, 4000 ਘੰਟੇ, ਸਾਰਾ ਓਰੀਜਨਲ ਹੀ ਹੈ ਇਹ, ਜਿਹੜਾ ਇੰਨਾ ਨਵਾਂ ਇਹ ਓਰੀਜਨਲ ਕਲਰ ਹੈ ਇਹਦਾ।
ਹਾਂ, ਪੂਰਾ ਘੈਂਟ ਟਰੈਕਟਰ। ਹਾਂ ਹਾਂ, ਪੂਰਾ ਵਧੀਆ।
ਓਕੇ, ਧਰਮੇ ਉਰੇ ਆਈਂ। ਲੈ ਕਰਵਾ ਦੇ ਕਰਾ ਕੱਲਾ ਕੱਲਾ ਸਟicker। ਬਈ ਨਵਾਂ ਬਹੁਤ ਆ ਟਰੈਕਟਰ ਹਨਾ। ਤੇ ਆ ਧਰਮੇ ਦਿਖਾ ਦੇ ਕੰਡੀਸ਼ਨ, ਦੱਸੀ ਕਰਾ ਰਿੰਕੂ ਦੇ ਬਾਰੇ ਖੁੱਲ ਕੇ ਦੱਸ ਹੁਣ।
ਬਾਈ ਦਾ ਤਾਂ ਇੱਕੋ ਹੀ ਤਰ੍ਹਾਂ ਦਾ ਆਉਂਦਾ ਇਹ, ਸਾਰਿਆਂ ਦਾ ਇੱਕੋ ਹੀ ਮਾਡਲ ਆਉਂਦਾ ਇਹ।
ਅੱਛਾ, ਜੌਂਡੀਅਰ ਮਤਲਬ ਸਾਰਾ ਸੇਮ ਹੀ ਆ।
ਹਾਂ, ਇਹਦਾ ਇੱਕੋ ਹੀ ਮਾਡਲ ਆਉਂਦਾ ਇਹ ਤਾਂ, ਇਹਦਾ ਟੌਪ ਮਾਡਲ ਆਉਂਦਾ, ਇੱਕ ਤਰ੍ਹਾਂ ਦੀ ਆਉਂਦਾ ਇਹ।
ਅੱਛਾ, ਟੌਪ ਮਾਡਲ।
ਹਾਂ ਹਾਂ, ਇੱਕੋ ਹੀ ਤਰ੍ਹਾਂ ਦਾ ਆਉਂਦਾ ਤਾਂ ਵੱਡਾ। ਬਸ 75 HP ਆ ਇਹ।
75 ਹਾਰਸ ਪਾਵਰ ਚ ਇਹ।
ਹਾਂ, 75 ਹਾਰਸ ਪਾਵਰ।
ਧਰਮੇ ਹੋ ਦਿਖਾਈ, ਵਾਰੰਟੀ ਵਾਲਾ ਸਟicker ਹਲੇ ਤੱਕ ਉਵੇਂ ਹੈ ਦੇਖ ਹਨਾ। ਆਹ ਲਿੰਕਾਂ ਤਾਂ ਸਾਰੇ ਚੈੱਕ ਕਰਵਾ ਦੇ। ਇਹਦੇ ਆਪਣੇ 18 ਦੇ ਟਾਇਰਾਂ ਚ ਆਉਂਦਾ ਬਈ ਇਹ? ਹਾਂ, 18 ਦੇ ਟਾਇਰਾਂ ਚ।
ਹਾਂ ਹਾਂ, 18 ਦੇ।
ਰਿਮ ਰੂਮ ਚੈੱਕ ਕਰਵਾ ਦੇ ਬਈ, ਮਗਰਾਟਾਂ ਦੇ ਵਿੱਚੋਂ ਚੈੱਕ ਕਰਵਾ ਦੇ। ਹੁੱਡ ਹੱਡ ਵੀ ਘੈਂਟ ਲੱਗੀ ਹੋਈ ਆ, ਟੂਲ ਬਾਕਸ ਜਿਹਾ ਵੀ ਉਦਾਂ ਹੀ ਖੜਾ। ਕਲਰ ਪੇਂਟ ਦਾ ਵੀ ਓਰੀਜਨਲ ਹੀ ਆ ਇਹ।
ਹਾਂ, ਰੀਜਨਲ ਆ, ਮੰਨ ਕੇ ਤਕਰੀਬਨ 19 21 ਮਾੜਾ ਮੋਟਾ ਹੀ ਆ।
ਅੱਛਾ, 19 ਕੀ ਥੋੜਾ ਮੋਟਾ ਹੀ ਹੈ।
ਹਾਂ ਹਾਂ, ਬਾਕੀ ਰੀਜਨਲ ਆ।
ਓਕੇ ਓਕੇ, 11 ਮਾਡਲ ਹੈ।
ਹਾਂ,
ਕੀ ਬਾਤ ਹੈ ਯਾਰ, 4x4 ਹੈ। ਇਹ ਕਿੰਨੇ ਕੁ ਹੋਣਗੇ ਪੰਜਾਬ ਦੇ ਵਿੱਚ?
ਪਤਾ ਨਹੀਂ, ਇਹ ਤਾਂ ਹੁਣ ਚਾਰ ਕੁ ਕਹਿੰਦੇ ਹੁੰਦੇ ਪੰਜਾਬ, ਚਾਰ ਨੇ।
ਵੀ ਚਾਰ ਨੇ ਪੰਜਾਬ ਦੇ ਵਿੱਚ, ਇੱਕ ਨੇ ਤਾਂ ਵੇਚਤਾ, ਤਿੰਨ ਕਿੱਥੇ ਹੋਣਗੇ ਉਹ ਵੀ ਪਤਾ ਕਰਨਾ ਪਊ ਆਪਾਂ ਨੂੰ ਹਨਾ।
ਚਾਰ ਨੇ। ਹੈ। ਇੱਕ ਆ ਸਾਡੇ ਉਰੇ, ਇੱਕ ਆ ਸੰਗਰੂਰ ਦੇ ਇੱਥੇ।
ਸੰਗਰੂਰ ਚ ਇੱਕ ਹੈ ਇਹ।
ਇੱਥੇ ਆਪਣੇ, ਹਾਂ ਮਿੱਤਰਾਂ ਦਾ ਇੱਥੇ ਲਵੀ ਹੈਗਾ।
ਕਿਹੜੇ ਪਿੰਡ ਚ ਆ ਉਹ? ਅੱਛਾ ਜੀ, ਉਹ ਤਾਂ ਨਹੀਂ ਵੇਚਦਾ?
ਹੂੰ। ਨਾ ਲੈਣਾ ਪੈਸੇ ਦਾ ਕਦੇ ਕਾਹਨੂੰ ਦੱਸਣਾ ਹੈ।
ਹਾਂ, ਪਰ ਇਹ ਵੀ ਗੱਲ ਹੈਗੀ, ਇਹ ਤਾਂ ਦੱਸਣਾ ਨਹੀਂ ਵੀ ਉਹ ਵੀ ਆਪੇ ਹੀ ਲਿਆਵਾਂਗੇ ਹਨਾ।
ਹੈਂ? ਕਈ ਵਾਰ ਲੈਣਾ ਪੈ ਜਾਂਦਾ। ਹੂੰ।
ਲੈ ਮਿੱਤਰੋ, 11 ਮਾਡਲ ਆ ਉਹ, ਜੇ ਕਿਸੇ ਸੱਜਣ ਨੇ ਖਰੀਦਣਾ। ਰੇਟ ਰੂਟ ਤੇ ਤਾਂ ਨਾ ਹੀ ਦੱਸੋ ਚੱਲ, ਉਹ ਰਿੰਕੂ ਮੌਕੇ ਤੇ ਕਰਦਾ ਹੁੰਦਾ ਹਨਾ।
ਫੋਨ ਤੇ ਹੀ ਦੱਸ।
ਤੇ ਬਈ ਇਹ ਤੋਂ ਇਲਾਵਾ ਹੁਣ ਆਪਾਂ ਆਹ ਦਿਖਾ 5410 ਇੱਕ ਆਹ ਖੜਾ ਮਿੱਤਰੋ।
ਹਾਂ ਹਾਂ।
ਬਾਹਲੇ ਸੱਜਣ ਫੋਨ ਲਾਉਂਦੇ ਹੁੰਦੇ ਆ ਵੀ ਅਸੀਂ 5410 ਦਾ ਲੈਣਾ, ਤੁਹਾਨੂੰ ਅੱਜ 5610 ਦਿਖਾਤਾ, ਇਹ ਤੋਂ ਵੀ ਟੌਪ ਦਾ ਦਿਖਾਤਾ ਹਨਾ।
ਤੇ 54 10 ਬਾਰੇ ਵੀ ਦੱਸੀਂ ਬਾਈ, ਕਿੰਨਾ ਮਾਡਲ?
ਇਹ ਟਰੈਕਟਰ ਓਰੀਜਨਲ ਆ ਸਾਰਾ।
ਅੱਛਾ।
ਤੇ 10 ਮਾਡਲ ਆ ਇਹ। ਤੇ ਟਾਇਰ ਬਾਅਦ ਦੁਬਾਰੇ ਲੱਗੇ ਹੋਏ ਨੇ, 4000 ਘੰਟਾ ਚੱਲਿਆ ਹੋਇਆ।
ਓਕੇ, ਇਹ ਵੀ 18 ਦੇ ਟਾਇਰਾਂ 'ਚ ਹੀ ਹੈ ਨਾ?
ਟਰੈਕਟਰ ਸਾਰਾ, ਹਾਂ, ਟਰੈਕਟਰ ਸਾਰਾ ਓਰੀਜਨਲ ਹੈ, ਇਹ ਵੀ 18 ਦੇ ਟਾਇਰ ਨੇ ਵਧੀਆ।
ਟਰੈਕਟਰ ਦੇ ਟਾਇਰ ਹੀ ਬੋਲੇ ਬੜੇ ਬੜੇ ਨੇ, ਮੇਰਾ ਡੈਕ ਡੁੱਕ ਇਹਦੇ ਵੀ ਲੱਗਿਆ ਹੋਇਆ ਹੈ ਨਾ।
ਟੌਪ ਮਾਡਲ ਆ ਸਾਰਾ, ਘੈਂਟ ਟਰੈਕਟਰ ਆ ਪੂਰਾ ਹੈ ਨਾ।
ਅੱਛਾ, ਇਹਦਾ ਨੰਬਰ ਕਿੱਥੋਂ ਦਾ?
ਇਹ PB ਉਹ ਦੂਜੇ ਥਾਵੇਂ ਨੌ ਹੋਇਆ ਹੈ, ਪਹਿਲਾਂ ਨਵਾਂ ਥੋੜੀ ਚੱਲਿਆ ਲਿਆਏ ਤੇ ਬੰਦੇ ਦਾ ਹੀ ਨਵਾਂ।
ਅੱਛਾ,
ਇਹ ਨੌ ਹੋ ਜੂ, ਪਾਸਿੰਗ ਪਈ ਆ ਹਲੇ ਦੀ।
ਇਹਦੀ ਪਾਸਿੰਗ ਹੈਗੀ ਆ, ਸਰਕਾਰੀ ਪਲੇਟਾਂ ਵੀ ਲੱਗੀਆਂ ਪਈਆਂ ਨੇ ਨਾ।
ਹਾਂ ਹਾਂ ਹਾਂ, ਇਹ ਹਾਂ, ਜਲੰਧਰ ਦਾ।
ਜਲੰਧਰ ਦਾ ਨੰਬਰ ਆ। ਕਮਾਲ ਦਾ ਟਰੈਕਟਰ ਆ ਯਾਰ, ਪੂਰਾ ਘੈਂਟ ਆ। ਲੈ ਮਿੱਤਰੋ, ਕਰਿਓ ਸੰਪਰਕ। 10 ਮਾਡਲ।
ਰਿੰਬ ਰੁੰਬ ਦਿਖਾ ਦੇ ਸਰ ਮੈਂ ਸਾਰੇ।
ਹੂੰ
ਰਿੰਬ ਰੁੰਬ ਦਿਖਾ ਦੇ ਮੈਂ ਸਾਰੇ ਐਨ ਪੂਰਾ ਘੈਂਟ ਕੰਡੀਸ਼ਨ ਦਾ ਟਰੈਕਟਰ ਆ।
ਹੂੰ
ਮਗਰੋਂ ਵੀ ਦਿਖਾਇਆ ਕਰ ਮੈਂ, ਮਗਰੋਂ ਦਿਖਾ ਦੇ।
ਹਲ ਜੇ ਤਾਂ ਨਹੀਂ ਦੇਣੇ ਨਾਲ,
ਨਾ ਨਾ, ਉਹ ਤਾਂ ਕਾਹਨੂੰ।
ਇਹ ਤਾਂ ਰੱਖਾਂਗੇ ਆਪਾਂ।
ਇਹਦਾ ਰੰਗ ਕਰਾਇਆ ਸੀ, ਮੈਂ ਜੌਂਡੀਅਰ ਵੇਚ ਦਿਆਂਗੇ, ਜੌਂਡੀਅਰ ਵਾਲਾ ਰੰਗ ਕਰਾ ਦੀ ਸੰਦਾਂ ਤੇ।
ਅੱਛਾ, ਨਹੀਂ ਜੌਂਡੀਅਰ ਤੂੰ ਵੇਚ ਦਿੰਦਾ, ਰੰਗ ਤੂੰ ਜੌਂਡੀਅਰ ਵਾਲਾ ਕਰਾਈ ਜਾਂਦਾ।
ਹਾਂ,
ਤੇ ਬਈ ਜਿਹੜਾ ਆ ਖੜਾ ਇਹ ਹੈਗਾ ਆਪਣਾ 900।
ਇਹ 900, ਇਹ ਵੀ 11 ਮਾਡਲ ਆ।
ਅੱਛਾ, ਇਹ ਵੀ 2011 ਮਾਡਲ ਹੈ।
ਹਾਂ, 60 ਕੁ ਪੈਸੇ ਟਾਇਰ ਨੇ ਇਹਦੇ। ਉਹ ਖੋਲਿਆ ਖਾਲਿਆ ਪੰਪ ਪੰਪ ਇਹਦਾ ਵੀ ਨਹੀਂ ਦਿਖਾ ਦੇ ਮੈਨੂੰ ਲਵਾਉਣਾ ਨਾ।
ਅੱਛਾ, 900 ਮੈਸੀ ਹੈ,
ਹਾਂ, ਇਹ ਵੀ 60 HP ਚ ਹੁੰਦਾ ਹੈ।
60 ਹਾਰਸ ਪਾਵਰ ਚ। ਯਾਰ ਇਹਦਾ ਡੇ ਤੋਂ ਡਰ ਬਹੁਤ ਲੱਗਦਾ, ਜਵਾਕ ਜੀ ਦਾ ਡਰ ਜਾਣ ਹਨਾ ਹਨਾ ਹੈਗਾ ਨਾ ਹੋਰੀ ਤਰ੍ਹਾਂ ਆਊਟ ਜਾ, ਜਿਵੇਂ ਐਂ ਅੱਖਾਂ ਜਿਹੀਆਂ ਕੱਢਦਾ ਹੁੰਦਾ ਹੈ।
ਹਾਂ, ਮੂਹਰੋਂ ਵੱਡਾ ਹਰਾ ਹੁੰਦਾ ਹੈ।
ਐਲਡੀ ਉਲਡੀ ਲਾਈ ਹੋਈ ਆ ਮੱਥੇ ਤੇ, ਵਧੀਆ ਯਾਰ ਇਹਦੇ।
ਉਹ ਇਹਦਾ ਰੇਟ ਕੁਝ ਨਹੀਂ ਹੈਗਾ, ਇਹਦਾ ਰੇਟ ਦੱਸ ਦਿੰਦੇ ਆਪਾਂ।
ਅੱਛਾ, ਮਾਡਲ ਦੱਸਿਆ ਸੀ 11।
ਮਾਡਲ 11 ਹੈ ਇਹ ਵੀ।
ਇਹਦਾ ਨੰਬਰ ਇੱਥੋਂ ਦਾ ਅੱਜ
ਇਹ ਨੰਬਰ ਹਰਿਆਣਾ ਦਾ।
HR number ਹੈ।
ਹਾਂ, ਉਹ
ਉਦਾਂ ਚੱਲ ਚਲਾ ਵੀ ਤਾਂ ਪੂਰਾ ਓਕੇ ਆ।
ਪੂਰਾ ਘੈਂਟ ਆ ਪੂਰਾ।
ਇਹ ਪਾਵਰ ਸ਼ੇਅਰਿੰਗ ਕੰਪਨੀ ਦਾ,
ਪਾਵਰ ਸਟੀਅਰਿੰਗ ਹੈਗਾ, ਹਾਂ, ਟੌਪ ਮਾਡਲ ਹੈ, ਡਬਲ ਡਿਸਟ੍ਰੀਬਿਊਟਰ।
ਇਹ ਦੋਨੇ ਪਾਸੇ ਹੁੰਦਾ ਚ ਪਾਵਰ, ਉਧਰ ਵੀ ਜੈਕ ਹੁੰਦਾ ਤੇ ਉਧਰ ਵੀ ਜੈਕ ਹੁੰਦਾ ਨਾ।
ਹਾਂ ਹਾਂ, ਉਹ ਚੱਲਿਆ ਬਹੁਤ ਘੱਟ, ਵਧੀਆ ਟਰੈਕਟਰ ਆ ਘੈਂਟ ਇਹ।
ਅੱਛਾ, ਕਿੰਨੇ ਦਾ ਬਣੂਗਾ ਇਹ?
ਹਾਂ, ਇਹ 2,65,000 ਦਾ, ਮਾੜਾ ਮੋਟਾ ਕਰਨਾ, ਬਸ 2.5 ਲੱਖ ਦਾ ਦੇ ਦਾਂਗੇ। ਹਾਂ ਜਮੀ।
2.5 ਲੱਖ ਦਾ?
ਹਾਂ,
2,40,000 ਦਾ ਦਵਾ ਦਈਏ, ਕਰਵਾ ਦਈਏ ਸੌਦਾ ਹੋਊਗਾ।
ਨਾ ਧੱਕਾ ਹੋ ਜੂਗਾ, ਧੱਕਾ ਹੋ ਜਾ ਯਾਰ।
ਠੀਕ ਹੈ। ਲੈ ਮਿੱਤਰੋ, 2,40,000 ਦੇ ਵਿੱਚ ਚੱਕੋ ਯਾਰ 900 ਹੈ ਮੈਸੀ ਟਰੈਕਟਰ।
ਉਹ ਟਰੈਕਟਰ ਘੈਂਟ ਆ, ਰੀਜਨਲ ਆ, ਕਿਤੇ ਰੰਗ ਰੱਪ ਨਹੀਂ ਹੋਇਆ ਇਹ ਸਾਰਾ।
ਟਰੈਕਟਰ ਦਾ ਇਹਦਾ 60 ਹਾਰਸ ਪਾਵਰ ਦਾ ਟਰੈਕਟਰ ਹੈ, ਫਿਰ ਵੀ ਤਕੜਾ ਹੈ।
ਹਾਂ, 60 ਤਕੜਾ ਟਰੈਕਟਰ ਆ। ਰੇਟ ਕੁਛ ਵੀ ਨਹੀਂ ਹੈਗਾ ਤਾਂ।
ਤੇ ਜਿਹੜਾ ਬਈ ਇੱਧਰ ਫੜਿਆ ਕਾਲੇ ਢਿੱਡ ਵਾਲਾ ਯਾਰ,
ਇਹ 11 ਮਾਡਲ ਆ, 11 ਮਾਡਲ ਆ।
11 ਮਾਡਲ ਹੈ, ਕੰਡੀਸ਼ਨ ਤਾਂ ਵੀ ਓਰੀਜਨਲ ਹੋਵੇ।
ਇਹ ਜਮੀ ਰੀਜਨਲ ਆ।
ਅੱਛਾ, ਧਰਮੇ ਬਲਾਕ ਬਲੂਕ ਦਾ ਕਰਵਾ ਚੈੱਕ ਬਈ, ਟਿਊਬਾਂ ਟਾਬਾਂ ਦਾ, ਮਗਰਾਟਾਂ ਦਾ, ਅੰਦਰੋਂ ਬਾਹਰੋਂ ਸਾਰਾ।
ਡਬਲ PTO ਹੈਗਾ, ਟਾਇਰ ਨਵੇਂ ਪਾਏ ਨੇ ਦੁਬਾਰੇ ਜੋੜਾ, ਉਹ 4000 ਘੰਟਾ ਚੱਲਿਆ ਇਹ ਵੀ।
ਹਾਂ, ਓਕੇ, 4000 ਘੰਟਾ ਚੱਲਿਆ ਹੋਇਆ। ਲਿੰਕਾਂ ਲੋਕਾਂ ਦਾ ਕਰਵਾਈ ਚੈੱਕ।
ਹਾਂ
ਟਾਇਰ ਇਹਦੇ ਨਵੇਂ ਵਰਗੀ ਨੇ ਮਗਰਲੇ ਤਾਂ ਨਾ।
ਹਾਂ, ਨਵੇਂ ਨਵੇਂ, ਚਾਰੇ ਨਵੇਂ ਪਾਏ ਨੇ।
ਹਾਂ, ਮੂਹਰਲੇ ਟਾਇਰ ਵੀ ਬੜੇ ਪਵਾਏ ਹੋਏ ਨੇ ਤੇ ਜਾਜੀ। ਇਹਦਾ ਕੀ ਹਿਸਾਬ, ਇਹਦਾ ਨੰਬਰ ਕਿੱਥੋਂ ਦਾ ਆਊਗਾ?
ਇਹ ਵੀ ਪੰਜਾਬ ਦਾ।
ਅੱਛਾ,
ਇਹਦੀ ਪਾਸਿੰਗ ਹੈਗੀ ਆ, 9 ਹੋ ਜੂ ਇਹ ਵੀ। ਹਾਂ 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 ਹਾਂ, ਇਹ ਵੀ 9 ਹੋ ਜੂਗਾ।
ਇਹ ਵੀ ਨਾਮ ਹੋ ਜਾਊਗਾ, ਮੋਗੇ ਦਾ ਨੰਬਰ ਹੈ ਨਾ ਇਹਦਾ। ਇਹ ਕਿਵੇਂ ਓਨਰ ਹੋਊਗਾ?
ਇਹ ਦੂਜੇ ਹੈਗਾ ਜੀ।
ਦੂਜੇ ਥਾਂ ਨਾਮ।
ਹਾਂ, ਦੂਜੇ ਦਾ ਨਾਮ
ਇਹਨੂੰ ਸਟਾਰਟ ਕਰੀ, ਆਪਾਂ ਇਹਦੀ ਵੜਕ ਤਾਂ ਦੇਖ ਲਈਏ ਯਾਰ, ਕਿਉਂਕਿ ਲੱਗੀਆਂ ਤਾਂ ਪਾਈਪਾਂ ਹੋਈਆਂ ਨੇ, ਮਾਰਨੀਆਂ ਤਾਂ ਇਹਨਾਂ ਨੇ ਚੀਕਾਂ ਹੀ ਨੇ।
ਸਟਾਰ।
ਆਪਾਂ ਉਹ ਵੀ ਸਟਾਰਟ ਕਰਕੇ ਦੇਖਣੇ ਸੀ ਨਾ।
ਪੂਰਾ ਘੈਂਟ ਟਰੈਕਟਰ ਆ।
ਇਹ ਤਾਂ ਦੇਖ ਲਿਆ ਮੈਨੂੰ, ਇਹਦੀ ਵੀ ਯਾਰ, ਇਹਦੀ ਵੀ ਦਿਖਾ ਵੜਕ ਮਾਰ ਕੇ। ਆਪਾਂ ਆਹ ਦੇਖਦੇ ਆ ਧਰਮੇ ਵੀ ਜਹਾਜ਼ ਵਰਗਾ ਟਰੈਕਟਰ ਆ, ਇਹ ਦੇਖਦੇ ਆ ਫੁਕਾਰੇ ਕਿਵੇਂ ਮਾਰਦਾ ਨਾ। ਵਾਹ ਵਾਹ, ਇਹ ਸਾਇਲੈਂਟ ਜਿਹੜੀ ਹੈਗਾ
ਇਹ ਫਰਕ ਆ ਵੱਡੇ ਟਰੈਕਟਰਾਂ ਦਾ, ਫਰਕ ਹੁੰਦਾ ਇਹਦਾ।
ਕਰੀ ਬੰਦਾ। ਮੈਂ ਕਿਹਾ ਸਾਇਲੈਂਟ ਜਾਂ ਕਿਵੇਂ ਆ?
ਨਹੀਂ, ਇਹਦਾ ਫਰਕ ਹੁੰਦਾ ਵੱਡੇ ਟਰੈਕਟਰਾਂ ਦਾ, ਉਹਦਾ ਵੀ ਫਰਕ ਆ, ਉਹ ਜ਼ਿਆਦਾ ਖੜਕਦੇ ਨੇ ਥੋੜਾ ਜਿਹਾ।
ਅੱਛਾ, ਛੋਟੇ ਵੱਧ ਚੀਕਾਂ ਮਾਰਦੇ, ਇਹ ਮਤਲਬ ਸਿਆਣੇ ਨੇ ਜਿਵੇਂ ਕਹਿੰਦੀ ਬਜ਼ੁਰਗ ਨੇ, ਇਹ ਉਹ ਆ ਨਾ।
ਹਾਂ, ਥੋੜਾ ਜਿਹਾ ਫਰਕ ਹੁੰਦਾ ਇਹਦਾ।
ਜਮਾ ਸਾਇਲੈਂਟ ਜਿਹਾ ਟਰੈਕਟਰ ਹੈ, ਆਵਾਜ਼ ਵੂਜ ਵਾਲੀ ਹੈ ਨਹੀਂ।
ਹਾਂ, ਜਿਵੇਂ ਵੱਡੀਆਂ ਗੱਡੀਆਂ ਦੀ ਆਵਾਜ਼ ਨਹੀਂ ਵਿੱਚੋਂ ਸੁਣਦੇ ਨੇ, ਇਹਨਾਂ ਦਾ ਫਰਕ ਹੁੰਦਾ ਵੱਡੇ ਟਰੈਕਟਰਾਂ ਦਾ।
ਹਾਂ, ਤੇ ਜਿਹੜਾ ਆ ਖੜੇ ਇੱਧਰ 60 65 ਬਾਈ,
ਇਹ 2013 ਮਾਡਲ ਹੈ, ਇਹ ਵੀ ਪੂਰਾ ਘੈਂਟ ਟਰੈਕਟਰ ਆ।
2013 ਮਾਡਲ।
ਹਾਂ ਹਾਂ,
ਓਕੇ, ਕੰਡੀਸ਼ਨ ਕੰਡੂਸ਼ਨ ਦਾ ਕਿਵੇਂ ਆ ਇਹ?
ਪੂਰਾ ਘੈਂਟ ਹੈ ਨਾ। ਇਹ ਚੱਲਿਆ 900, 950 ਘੰਟਾ ਚੱਲਿਆ।
ਅੱਛਾ, ਇਹ ਓਰੀਜਨਲ ਹੀ ਹੈ ਸਾਰਾ
ਹਾਂ ਹਾਂ, ਰੀਜਨਲ ਆ ਤਾਂ ਕਲੀਅਰ ਜੀ ਮਰਵਾਈ ਹੋਈ ਆ ਬਸ ਤੇ।
ਹੈ?
ਆ ਕਲੀਅਰ ਜੀ ਮਰਵਾਈ ਹੋਈ ਆ ਉੱਤੇ ਬਸ।
ਅੱਛਾ, ਕਲੀਅਰ ਕਰਵਾਈ ਹੋਈ ਗੱਲੀ, ਉਹਦੇ ਨਾਲ ਚਮਕ ਉੱਠ ਖੜਦੀ ਹੈ, ਓਰੀਜਨਲ ਕਲਰ ਉੱਠ ਖੜਦਾ ਸਾਰਾ।
ਹਾਂ, ਉਹ ਰੀਜਨਲ ਆ ਸਾਰਾ। ਹਾਂ ਹਾਂ, ਚਮਕ ਉੱਠ ਖੜਦਾ। ਟਾਇਰ ਟੂਰ ਨਵੇਂ ਨੇਗੇ।
ਸਰ ਮੈਂ ਮਗਰਾਡਾਂ ਦੇ ਅੰਦਰੋਂ ਚੈੱਕ ਕਰਵਾ ਦੇ, ਉੱਪਰੋਂ ਦੇਖ।
ਹਾਂ ਹਾਂ, ਇਹ ਵੀ 3 ਸਪੀਡ ਚੇਂਜਰ ਵਾਲਾ ਹੁੰਦਾ, ਇੰਨੇ ਕੁ ਪੈਸਿਆਂ ਦਾ ਕੋਈ ਟਰੈਕਟਰ ਨਹੀਂ ਆਉਂਦਾ, ਬਹੁਤ ਵਧੀਆ ਟਰੈਕਟਰ ਹੈ ਇਹ ਵੀ।
ਅੱਛਾ,
65 HP ਜਗ੍ਹਾ ਤੇ ਧਰਮਿਆ ਦਿਖਾ ਦੀ ਰੋਲਾ ਪ੍ਰੋਪਰ ਹੈ ਨਾ, ਪੂਰੀ ਘੈਂਟ ਦੇਖ ਸਕਦੇ ਹੋ। ਪੂਰਾ ਘੈਂਟ ਟਰੈਕਟਰ ਹੈ ਨਾ।
ਇਹ ਦੱਸਿਆ ਸੀਗਾ ਮਾਡਲ
ਮਾਡਲ 2013, ਪਹਿਲੀ ਪਾਰਟੀ ਦਾ ਵੀ।
13, ਪਹਿਲੀ ਪਾਰਟੀ ਦਾ ਨਾਮ, ਨੰਬਰ ਇਹਦਾ ਪੰਜਾਬ ਹੀ ਆ।
ਹਾਂ ਚਾ ਹਾਂ, ਪੰਜਾਬ ਪੰਜਾਬ।
ਟਾਇਰ ਟੂਰਾਂ ਤੇ ਜਮੇ ਨਵੇਂ ਪਵਾ ਰੱਖਿਆ।
ਹਾਂ, ਰਿਮ ਰੁਮ ਚੈੱਕ ਕਰਾ ਦੇ ਮੈਂ ਮਗਰੋਂ ਕਰਾ ਦੇ ਮਗਰਾਟ ਮਰੂਟ।
ਪਿੱਛੋਂ ਉਹ ਕੱਕ ਸਾਰੀ ਚ ਕਰਵਾਈ ਚੈੱਕ।
ਹੂੰ ਹੂੰ।
ਕਈ ਸੱਜਣ ਨਾ ਮੈਨੂੰ ਪੁੱਛ ਲੈਂਦੇ ਆ, ਫਿਰ ਮੈਂ ਉਹਨਾਂ ਨੂੰ ਕੀ ਦੱਸੂਗਾ ਵੀ ਕਿੰਨਾ ਕਿੰਨੇ ਮੰਗਦਾ ਰਿੰਕੂ। ਮੈਂ ਕਹੂੰਗਾ ਰਿੰਕੂ ਨੂੰ ਫੋਨ ਲਾ ਲੂ ਹਨਾ।
ਹਾਂ, ਫੋਨ ਲਾ ਲੈਣਗੇ, ਫੋਨ ਲਾ ਕੇ।
ਓਕੇ, ਤੇ ਇਹ ਤੋਂ ਇਲਾਵਾ ਜਿਹੜਾ ਇੱਧਰਲੇ ਪਾਸੇ ਖੜਾ ਵੀ ਆ
ਇਹ 2022 ਮਾਡਲ ਆ।
56 20,
ਹਾਂ, 56 20।
ਮਗਰ ਟਾਇਰ ਰੇਡੀਅਲ ਨੇ ਤੇ।
ਇਹ ਹਾਂ, ਉਹ ਪਾ ਤੇ ਆਪਾਂ ਨੂੰ ਵਾਹਨ ਜਾਂ ਪਲਟਾਉਣ ਤੇ ਆਪਾਂ ਨਹੀਂ ਬੱਲਾ ਹੀ ਨਹੀਂ 18 ਵਾਲੇ ਪਾਤੇ।
ਅੱਛਾ, ਮੂਹਰੇ ਵੀ ਜਮਾ ਨਵੇਂ ਨੇ ਹੈਂ।
ਹਾਂ, ਕਪੈਨ ਵਾਲੇ ਪਾਤੇ।
ਓਕੇ,
ਹੂੰ।
ਚਾਰੇ ਤਾਂ ਟਾਇਰ ਹੋ ਗਏ ਨਵੇਂ।
ਹਾਂ, ਇਹ ਤਾਂ ਥੋੜੇ ਪੈਸੇ ਪਏ ਤੇ ਮਾਂ ਚੱਲ ਮੂਰਲੇ ਫਿਰ ਬਦਲੇ ਦਿੰਦੇ ਹੈਗੇ।
ਰਿਮ ਹਾਂ, ਇਹ
ਇਹ ਵੀ ਟਰੈਕਟਰ ਘੈਂਟ ਆ, ਪੂਰਾ ਰੀਜਨਲ ਹੈ ਸਾਰਾ, ਰੀਜਨਲ ਆਪਣੀ ਗਰੰਟੀ ਹੈ ਇਹਦੀ।
ਅੱਛਾ ਸਾਰੇ ਓਰੀਜਨਲ ਹੈ, ਕਨੋਪੀ ਸਿਸਟਮ ਸਾਰਾ ਉਦਾਂ ਹੀ ਹੈ।
ਹਾਂ, ਰੀਜਨਲ ਆ। ਹਾਂ ਹਾਂ ਹਾਂ।
ਮਗਰਾਡਾਂ ਤੋਂ ਉੱਪਰੋਂ ਧਰਮੇ ਯੂਜੀ ਗੇਅਰ ਦੇ ਵਿੱਚ ਆ, ਇਹ 3 ਸਪੀਡ ਚ ਆ ਜਾਂਦਾ ਹੈ ਤੇ ਡਬਲ ਡਿਸਟ੍ਰੀਬਿਊਟਰ ਹੈ।
ਹੂੰ। ਇਹ ਤਾਂ ਟੌਪ ਮਾਡਲ ਆਉਂਦਾ ਪੱਟੀ, ਪੂਰਾ ਘੈਂਟ ਟਰੈਕਟਰ ਆ।
ਇਹਦਾ ਨੰਬਰ ਪੰਜਾਬ ਹੀ ਹੈ ਬਾਈ, ਪੰਜਾਬ ਨੰਬਰ ਹੀ ਹੈ।
ਕਿਵੇਂ ਇਹਦਾ? ਹਾਂ, ਪੰਜਾਬ ਪੰਜਾਬ।
ਘੋੜਾ ਬੰਪਰ ਵੀ ਲੱਗਿਆ ਪਿਆ ਹੈ।
ਹੂੰ। ਟਰੈਕਟਰ ਰੀਜਨਲ ਆ ਸਾਰਾ ਇਹ।
ਧਰਮੇ ਟਰੈਕਟਰ ਚੰਗਾ ਹੈ ਪੂਰਾ।
ਪੂਰਾ ਦੂਰ ਤੋਂ ਦਿਖਾ ਧਰਮੇ ਨਾ।
ਪਿੱਛੋਂ ਕਰਵਾਏ ਨੂੰ ਚੱਕ ਲਾ ਸਾਰਾ, ਦੇਖ ਉਹ ਕੱਕ ਜਮਾ ਘਾਸੇ ਨਹੀਂ ਪਈ ਹੋਈ।
ਦੂਰੋਂ ਦੂਰੋਂ ਦਿਖਾ ਦੇ ਧਰਮੇ ਜਹਾਜ਼ਾਂ ਨੂੰ।
ਆਹ ਦੇ ਆਹ ਟਰੈਕਟਰ ਦੇ ਕਰਵਾ ਦਰਸ਼ਨ ਦੁਬਾਰੇ ਫੇਰ। 5610 ਦੇ ਬਸ, ਜਾਂ 5630 ਨਿਊ ਹਾਲੈਂਡ ਵਾਲਿਆਂ ਦਾ, ਲੋਕ ਉਹਦੇ ਮਗਰ ਪਏ ਹੋਏ ਆ, ਉਹ ਮਿਲ ਜਾਂਦਾ, ਇਹ ਜਮੇ ਨਹੀਂ ਮਿਲਦਾ, ਹਨਾ?
ਹਾਂ, ਸਹੀ ਗੱਲ ਆ।
5610 ਤੁਹਾਨੂੰ ਬੜੀ ਮੁਸ਼ਕਲ ਨਾਲ ਮਿਲੂ, 5630 ਤਾਂ ਫਿਰ ਵੀ ਮਿਲ ਜਾਂਦੇ ਆ। ਤੇ ਪਿੰਡ ਖੜੇ ਆ ਮਿੱਤਰੋ ਕੁਲਾਰ, ਤੇ ਜ਼ਿਲ੍ਹਾ ਪੈ ਜਾਂਦਾ ਸੰਗਰੂਰ। ਸੁਨਾਮ ਤੋਂ ਸੰਗਰੂਰ ਰੋਡ ਦੇ ਉੱਪਰ ਨਾ ਇਹ ਵਿਚਾਲੇ ਜੇ ਪਿੰਡ ਪੈ ਜਾਂਦਾ ਨਾ ਬਈ?
ਹਾਂ ਹਾਂ, ਕਲਾਰ।
ਕਲਾਰ। ਨਾਮ ਬਾਈ ਦਾ ਰਿੰਕੂ ਆ। ਤੁਹਾਡਾ ਮੋਬਾਈਲ ਨੰਬਰ ਦੱਸਿਓ।
9855562271।
ਹਾਂ, 62271। ਉੱਚੇ ਮਾਡਲਾਂ ਤੇ ਲਗਭਗ ਸਾਰੇ ਹੈਗੇ ਉੱਚੇ ਮਾਡਲ ਨੇ ਬਾਈ?
ਹਾਂ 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 ਹਾਂ, ਹੋ ਜਾਂਦਾ, ਦੋ ਤਿੰਨ ਤਾਂ ਸਾਰਿਆਂ ਦੀ ਹੋ ਜਾਂਦਾ।
ਲੋਨ ਲਗਭਗ ਸਾਰਿਆਂ ਤੇ ਹੋ ਜਾਊਗਾ? ਸਾਰਿਆਂ ਤੇ ਹੋ ਜਾਊਗਾ।
ਲੋਨ ਤਾਂ ਹੋ ਜਾਂਦਾ।
ਤੇ ਲੈ ਮਿੱਤਰੋ, ਕਰੋ ਸੰਪਰਕ ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ।